ਇੱਕ ਨਾ ਆਹ ਮੇਰੀ ਗੱਲ ਸੁਣੋ ਧਿਆਨ ਨਾਲ। ਓਏ ਆ ਮੂੰਹਾਂ ਤੇ ਬਾਈ ਆ ਮੰਗਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ।
ਕੋਲਗੇਟ, ਕੋਲਗੇਟ।
ਆ ਚਿੱਟੀ ਜੀ ਕੋਲਗੇਟ ਜੀ ਹੁੰਦੀ ਆ ਜਿਹੜੀ ਬੁਰਸ਼ ਵਾਲੀ, ਦੰਦਾਂ ਵਾਲੀ, ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦਿੰਦੀ, ਤਜਰਬਾ ਕਰਕੇ ਦੇਖ ਲਓ।
ਉਹ ਲੋਕ ਲੁੱਟ ਕਰਦੇ ਨੇ ਸਾਰੇ, ਯਾਰ ਇਹ ਨਹੀਂ ਗੱਲ ਬਣਦੀ।
ਹੈ
ਆਹ ਨਹੀਂ ਗੱਲ ਬਣਦੀ ਕਿ ਪਿਛਲੇ ਵੀ ਆ ਗਏ ਟਰੈਲੀਆਂ 'ਚ ਨੇ।
ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਇਹ ਸਾਰਿਆਂ ਦੀ ਭਾਵਨਾ ਕਰੋ ਇਹੀ ਆ ਵੀ ਦਿੱਲੀ ਜਾਣਾ ਹੈ ਤੇ ਦਿੱਲੀ ਜਾ ਕੇ ਰਹਾਂਗੇ, ਪਰ ਮੇਰਾ ਵੀਰ ਵਿਉਂਤਬੰਦੀ ਨਾ ਜਾਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ, ਆਪਾਂ ਹੁਣ ਆਪਣੇ ਬੰਦੇ ਦੇ ਕੋਲੇ ਕੀ ਆੜੀ ਨੂੰ ਸੁੱਟ ਦਿੰਦੇ ਚੱਕ ਕੇ ਹੋ ਗਿਆ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦੀ, ਕੋਈ ਹੈਡਰਾ, ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ, ਕੋਈ ਹੈਡਰਾ ਲਿਆ ਸਕਦੇ ਹੋ ਬਾਈ, ਲਿਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ ਉਹ ਲਿਓ। ਐ ਨਹੀਂ, ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ। ਇਹ ਤਾਂ ਨਾ ਇਹਨਾਂ ਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਅ ਹੁੰਦਾ ਯਾਰ। ਚਾਅ ਇਹ ਜਵਾਨੀ ਤੁਹਾਨੂੰ ਵੇਖ ਕੇ ਮੁੱਕਰਦੀ ਆ, ਤੁਹਾਨੂੰ ਵੇਖ ਕੇ। ਉਹ ਮੇਰਾ ਵੀ ਨੁਕਸਾਨ ਨਾ ਵੀ ਕਰਾ ਲਓ, ਮੇਰੀ ਬੇਨਤੀ ਆ। ਆਪਾਂ ਆਪਣਾ ਨੁਕਸਾਨ ਵੀ ਨਹੀਂ ਕਰਾਉਣਾ ਤੇ ਆਪਣਾ ਮੋਰਚਾ ਵੀ ਫਤਿਹ ਕਰਨਾ, ਇਹ ਗੱਲ ਦਾ ਖਾਸ ਖਿਆਲ ਰੱਖਿਓ।
ਪਾਣੀ ਵਾਲੀ ਟੈਂਕੀ ਨਹੀਂ ਹੈਗੀ ਕੋਈ?
ਪਾਣੀ ਵਾਲੀ ਟੈਂਕੀ ਮੰਗਾ ਲਓ ਬਾਈ, ਪਿੰਡ ਨੇੜਲੇ ਪਿੰਡਾਂ।